ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਨੇ, ਖਾਸ ਕਰਕੇ ਜਦੋਂ ਦੀ donaldtrump ਸਰਕਾਰ ਆਈ ਆ, ਉਹਨੇ ਜਹਾਜ਼ ਭਰ ਭਰ ਕੇ ਸਾਡੇ ਮੁੰਡੇ ਕੁੜੀਆਂ ਜਿਹੜੇ ਨੇ ਉਹ ਅਮਰੀਕਾ ਤੋਂ ਡਿਪੋਰਟ ਕਰਕੇ ਪੰਜਾਬ 'ਚ ਭੇਜ ਦਿੱਤੇ ਨੇ। ਤੇ ਪੰਜਾਬ ਦੇ ਵਿੱਚ ਵੀ ਜਿਹੜੀ ਸਭ ਤੋਂ ਧਾਰਮਿਕ ਧਰਤੀ ਮੰਨੀ ਜਾਂਦੀ ਆ, ਜਿਹੜੀ ਧਾਰਮਿਕ ਆਸਥਾ ਰੱਖਦੀ ਹੈ, ਸ਼੍ਰੀ amritsar ਸਾਹਿਬ ਦੀ ਧਰਤੀ ਦੇ ਉੱਪਰ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਜਿਹੜੇ ਕਿ ਵੱਖ-ਵੱਖ ਸ਼ਹਿਰਾਂ ਤੋਂ, ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਸੂਬਿਆਂ ਤੋਂ ਜਿਹੜੇ ਲੋਕ ਸੀਗੇ ਗਏ, ਉਹਨਾਂ ਸਾਰਿਆਂ ਨੂੰ ਇੱਥੇ amritsar ਦੇ ਵਿੱਚ ਹੀ ਡਿਪੋਰਟ ਕਰ ਦਿੱਤਾ ਗਿਆ, ਉਹਨਾਂ ਨੂੰ ਲਿਆ ਕੇ ਤੇ ਅੱਗੋਂ ਇੱਥੋਂ ਭੇਜ ਦਿੱਤਾ ਗਿਆ। ਪੂਰੀ ਦੁਨੀਆ ਦੇ ਵਿੱਚ ਇੱਕ ਜਿਹੜਾ ਇਹ ਕਲੰਕ ਸੀਗਾ ਇਸ ਸ਼ਹਿਰ ਦੇ ਉੱਪਰ ਮਾਰ ਦਿੱਤਾ ਗਿਆ ਕਿ ਇੱਥੇ ਲਿਆ ਕੇ ਜਿਹੜੇ ਆ ਸਾਰੇ ਪੰਜਾਬੀ ਜਿਹੜੇ ਉਹ ਸੁੱਟ ਦਿੱਤੇ ਗਏ ਨੇ ਕਿ ਆਹ ਸਾਂਭ ਲਓ ਆਪੋ ਆਪਣੇ ਬੰਦੇ ਜਿਹੜੇ ਨੇ। ਬੜੀ ਹੀ ਇੱਕ ਨਮੋਸ਼ੀਜਨਕ ਵੀ ਘਟਨਾ ਆ ਤੇ ਇਹ ਤੋਂ ਸਬਕ ਲੈਣ ਦੀ ਵੀ ਲੋੜ ਆ, ਕਿਉਂਕਿ ਸਾਡੇ ਪੰਜਾਬੀਆਂ ਨੂੰ ਛੇਤੀ ਸਬਕ ਜਿਹੜਾ ਨਾ ਉਹ ਨਹੀਂ ਲੈਣਾ ਆਉਂਦਾ। ਜੇ ਮਾਫੀ ਵਾਲੀ ਗੱਲ ਹੈ, ਕੌੜੀ ਲੱਗੂਗੀ, ਪਰ ਇਹ ਸੱਚਾਈ ਆ। ਇਹ ਸਭ ਕੁਝ ਕਿਉਂ ਹੋਇਆ, ਕਾਰਨ ਕੀ ਸੀ, ਕਿਹਨਾਂ ਦੀਆਂ ਗਲਤੀਆਂ ਸੀ ਤੇ ਕਿਹੜੇ ਸੀਗੇ ਜਿਨ੍ਹਾਂ ਨੇ ਕੁਝ ਨਹੀਂ ਕੀਤਾ ਪਰ ਉਹਨਾਂ ਨੂੰ ਭੁਗਤਣਾ ਪਿਆ ਫਿਰ ਵੀ। ਤੇ ਆਪਾਂ ਸਾਰੇ ਕੀ ਇਹ ਗੱਲ ਚੰਗੀ ਹੋਈ ਆ ਕਿ ਮਾੜੀ ਹੋਈ ਆ, ਇਹਨਾਂ ਸਾਰਿਆਂ ਮਸਲਿਆਂ ਦੇ ਉੱਪਰ ਆਪਾਂ ਗੱਲ ਕਰਾਂਗੇ ਤੇ ਅੱਜ ਦੀ ਸਾਡੀ ਵੀਡੀਓ ਜਿਹੜੀ ਆ ਇਸੇ ਦੇ ਉੱਪਰ ਹੀ ਹੋਏਗੀ। ਆਓ ਆਪਾਂ ਵੀਡੀਓ ਵੱਲ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਗੱਲ ਕਰਨੀ ਆ ਜੀ ਜਿਹੜਾ ਯਾਰ trump ਨੇ ਅਮਰੀਕਾ ਤੋਂ ਭਰ ਭਰ ਕੇ ਜਹਾਜ਼ ਸਾਡੇ ਬੱਚਿਆਂ ਦੇ ਮੁੰਡੇ ਕੁੜੀਆਂ ਜਿਹੜੇ ਸੀਗੇ ਉਹਨਾਂ ਨੂੰ ਇੱਥੇ ਹਿੰਦੁਸਤਾਨ ਭੇਜ ਦਿੱਤਾ ਆ ਕਿ ਆਹ ਤੁਹਾਡੇ ਬੰਦੇ ਨੇ, ਲਓ ਜੀ ਤੁਸੀਂ ਸਾਂਭ ਲਓ, ਹੁਣ ਅਸੀਂ ਤੇ ਇਹਨਾਂ ਨੂੰ ਨਹੀਂ ਰੱਖਣਾ। ਤੇ ਆਪਾਂ ਦੇਖ ਚੁੱਕੇ ਹਾਂ ਕਿ ਸ੍ਰੀ amritsar ਸਾਹਿਬ ਦੇ ਜਿਹੜੇ ਅੰਤਰਰਾਸ਼ਟਰੀ ਹਵਾਈ ਅੱਡਾ ਹੈ, ਉੱਥੇ 3 ਜਹਾਜ਼ ਅਮਰੀਕਨ ਏਅਰ ਫੋਰਸ ਦੇ ਜਿਹੜੇ ਨੇ ਉਹ ਲੈਂਡ ਕੀਤੇ। ਤੇ ਸਭ ਤੋਂ ਪਹਿਲਾਂ ਤੇ ਇਹ ਵੀ ਇੱਕ ਬੜੀ ਨਮੋਸ਼ੀਜਨਕ ਸਾਡੇ ਵਾਸਤੇ ਘਟਨਾ ਆ ਕਿ ਕਿਸੇ ਵੀ ਦੇਸ਼ ਦਾ ਦੂਸਰੇ ਦੇਸ਼ ਦਾ ਜਿਹੜਾ ਹਵਾਈ ਜਹਾਜ਼, ਖਾਸ ਕਰਕੇ ਜਿਹੜਾ ਫੌਜੀ ਹਵਾਈ ਜਹਾਜ਼ ਹੁੰਦਾ ਆ, ਉਹ ਕਿਸੇ ਦੂਸਰੇ ਦੇਸ਼ ਦੀ ਧਰਤੀ ਦੇ ਉੱਪਰ ਲੈਂਡ ਕਰਨਾ ਇਹ ਬਹੁਤ ਗਲਤ ਗੱਲ ਮੰਨੀ ਜਾਂਦੀ ਆ, ਕਿਉਂਕਿ ਜਦੋਂ ਤੱਕ ਮੁਲਕ ਪਰਮਿਸ਼ਨ ਨਹੀਂ ਦਿੰਦਾ, ਇਜਾਜ਼ਤ ਨਹੀਂ ਦਿੰਦਾ, ਉਦੋਂ ਤੱਕ ਕਿਸੇ ਵੀ ਦੂਸਰੀ ਦੇਸ਼ ਜਿਹੜਾ ਆ ਉਹਦਾ ਜਹਾਜ਼ ਕਿਸੇ ਦੂਸਰੇ ਮੁਲਕ ਦੇ ਵਿੱਚ ਲੈਂਡ ਨਹੀਂ ਕਰ ਸਕਦਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਇਹਦੇ ਵਿੱਚ ਭਾਰਤ ਸਰਕਾਰ ਦੀ ਇਜਾਜ਼ਤ ਸੀਗੀ ਤੇ ਤਾਂ ਹੀ ਜਿਹੜਾ ਆ ਉਹ amritsar ਦੀ ਧਰਤੀ ਨੂੰ ਚੁਣਿਆ ਗਿਆ ਤੇ ਇੱਥੇ ਜਿਹੜਾ ਆ ਲੈਂਡ ਕਰਨ ਦੀ ਇਜਾਜ਼ਤ ਦਿੱਤੀ ਗਈ। ਦੂਸਰੀ ਵੱਡੀ ਗੱਲ ਇਹ ਕਿ ਇਹ ਫੌਜ ਦਾ ਜਹਾਜ਼ ਸੀ, ਕਿਉਂਕਿ ਇੱਥੇ ਤੇ ਆਮ ਜਹਾਜ਼ ਨੂੰ ਵੀ ਪਰਮਿਸ਼ਨ ਨਾ ਮਿਲੇ ਤਾਂ ਉਹ ਵੀ ਨਹੀਂ ਉੱਤੇ ਲੈਂਡ ਕਰ ਸਕਦਾ। ਇਹ ਤਾਂ ਫਿਰ ਅਮਰੀਕਨ ਫੌਜ ਦਾ ਬਹੁਤ ਹੀ ਵੱਡਾ ਜਿਹੜਾ ਆ ਜਹਾਜ਼, ਉਹਨੂੰ ਵੀ ਉਹਨਾਂ ਨੇ ਕੱਪੜਾ ਮਾਰ ਕੇ ਚਲੋ ਵੀ ਇਹਨੂੰ ਇਸੇ ਕੰਮ ਲਈ ਲੈ ਕੇ ਆਈਏ ਤੇ ਉਹ ਡਿਪੋਰਟ ਕਰਨ ਦੇ ਵਿੱਚ ਲਾ ਦਿੱਤਾ। ਦੇਖਿਆ ਜਾਵੇ ਤਾਂ ਸਾਡੇ ਵਕਤ ਤੋਂ ਤੇ ਫਿਰ ਕੋਲੰਬੀਆ ਦੇ ਦੇਸ਼ ਜਿਹੜੇ ਨੇ ਉਹ ਚੰਗੇ ਨੇ, ਜਿੱਥੇ ਕਮ ਸੇ ਕਮ ਉਹਨਾਂ ਨੇ ਉਹ ਜਹਾਜ਼ ਉਤਰਨ ਨਹੀਂ ਦਿੱਤਾ ਤੇ ਇਹ ਕਿਹਾ ਕਿ ਅਸੀਂ ਆਪਣੇ ਬੰਦੇ ਜਿਹੜੇ ਆ ਉਹ ਆਪ ਆਪਣੇ ਜਹਾਜ਼ 'ਚ ਲੈ ਕੇ ਆਵਾਂਗੇ, ਕਿਉਂਕਿ ਜਿੰਨੀ ਨਮੋਸ਼ੀ ਨਾਲ ਉਹਨਾਂ ਨੇ ਸਾਡੇ ਬੰਦੇ ਭੇਜੇ ਆ, ਹੱਥ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਪੂਰਾ ਉਹਨਾਂ ਨੂੰ ਇਹ ਅਹਿਸਾਸ ਕਰਵਾਇਆ ਗਿਆ ਕਿ ਤੁਸੀਂ ਮੁਜਰਮ ਹੋ, ਤੁਸੀਂ ਗੁਨਾਹ ਕੀਤਾ।
ਇਹਦੇ ਵਿੱਚ ਕੁਝ ਲੋਕ ਕਹਿੰਦੇ ਨੇ ਕਿ ਹਾਂ ਵਾਕਈ ਇਹ ਗਲਤ ਹੈ, ਕੁਝ ਲੋਕ ਕਹਿੰਦੇ ਨੇ ਕਿ ਇਹ ਸਹੀ ਕੀਤਾ, ਸਾਡੇ ਬੰਦੇ ਸਹੀ ਸੀ, ਕੁਝ ਕਹਿੰਦੇ ਸਾਡੇ ਬੰਦਿਆਂ ਦੀ ਗਲਤੀ ਸੀ। ਸੋ 50-50 ਜਿਹੜਾ ਆ ਉਹ ਕੰਮ ਚੱਲ ਰਿਹਾ। ਤੇ ਆਪਾਂ ਜਾਣਨ ਦੀ ਇਹ ਕੋਸ਼ਿਸ਼ ਕਰਨੀ ਆ ਕਿ ਇਹ ਜੋ ਵਰਤਾਰਾ ਹੋਇਆ ਇਹਨਾਂ ਵੱਲੋਂ, ਮਤਲਬ ਕਿ ਸਾਡੇ ਵਾਲੇ ਬੰਦਿਆਂ ਵੱਲੋਂ, ਕਿ ਇਹ ਇੱਥੋਂ ਜਿਹੜਾ ਆ ਇਲੀਗਲ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੋਂ ਅਮਰੀਕਾ ਗਏ ਤੇ ਜਿਹੜਾ ਅੱਗੋਂ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਫਿਰ ਕਹਿ ਲਓ ਵੀ ਇਹਨਾਂ ਨੂੰ ਉੱਥੋਂ ਜਿਹੜਾ ਆ ਕਾਬੂ ਕਰਕੇ ਤੇ ਫਿਰ ਇੱਥੇ ਵਾਪਸ ਭੇਜ ਦਿੱਤਾ। ਸੋ ਇਹ ਵਰਤਾਰਾ ਜਿਹੜਾ ਸਾਰਾ ਸਹੀ ਸੀ, ਗਲਤ ਸੀਗਾ? ਦੇਖੋ, ਪਹਿਲਾਂ ਦੋਸਤੋ ਗੱਲ ਆਪਾਂ ਕਰੀਏ ਕਿ ਸਾਡੇ ਬੰਦੇ ਗਏ ਕਿਉਂ? ਇਹ ਸਵਾਲ ਬੜਾ ਕਾਮਨ ਆ, ਬੜਾ ਆਮ ਜਿਹਾ ਸਵਾਲ ਹੈ ਤੇ ਇਹਦੇ ਉੱਤੇ ਜਵਾਬ ਵੀ ਬੜਾ ਆਮ ਜਿਹਾ ਹੁੰਦਾ ਹੈ ਜੀ, ਜੇ ਸਰਕਾਰਾਂ ਸਾਡੀਆਂ ਇੱਥੇ ਕੁਝ ਕਰਨ ਜੋਗੀਆਂ ਹੁੰਦੀਆਂ, ਜੇ ਸਾਨੂੰ ਸਹੂਲਤਾਂ ਦਿੱਤੀਆਂ ਹੁੰਦੀਆਂ ਤਾਂ ਅਸੀਂ ਨਾ ਜਾਂਦੇ। ਕਿਸੇ ਹੱਦ ਤੱਕ ਇਹ ਜਵਾਬ ਬਿਲਕੁਲ ਠੀਕ ਵੀ ਆ, ਕਿਉਂਕਿ ਜਿਹੜੇ ਲੋਕ ਇੰਨਾ ਪੜ੍ਹ ਕੇ, ਮਤਲਬ ਇੰਨੀਆਂ ਜਿਹੜੀਆਂ ਡਿਗਰੀਆਂ ਡਿਪਲੋਮੇ ਹਾਸਲ ਕਰਕੇ ਫਿਰ ਵੀ ਨਮੋਸ਼ੀ ਝੱਲਦੇ ਆ ਜਾਂ ਉਹਨਾਂ ਨਾਲ ਧੱਕਾ ਹੁੰਦਾ ਆ, ਉਹ ਫਿਰ ਕਿਤੇ ਨਾ ਕਿਤੇ ਟੁੱਟ ਜਾਂਦੇ ਆ ਲੋਕ। ਉਹ ਸਮਝਦੇ ਨੇ ਕਿ ਸਾਡਾ ਹੁਣ ਇਸ ਮੁਲਕ ਨਾਲ ਕੋਈ ਸਬੰਧ ਨਹੀਂ ਜਾਂ ਸਾਨੂੰ ਇਹ ਮੁਲਕ ਉਹਨਾਂ ਸੰਭਾਲ ਨਹੀਂ ਸਕਿਆ, ਸ਼ਾਇਦ ਉਹ ਮੁਲਕ ਜਿਹੜਾ ਸਾਨੂੰ ਚੰਗਾ ਦਿਸਦਾ ਪਿਆ, ਜਿੱਥੇ ਕਿ ਹੱਕ, ਕਾਨੂੰਨੀ ਹੱਕ ਜਿਹੜੇ ਨੇ ਉਹ ਬੜੇ ਦਿੱਤੇ ਜਾਂਦੇ ਪਹਿਲ ਦੇ ਆਧਾਰ ਤੇ, ਉੱਥੇ ਆਪਾਂ ਜਿਹੜਾ ਆ ਜਾਂਦੇ ਆ। ਪਰ ਕਿਉਂਕਿ ਉੱਥੇ ਜਾਣਾ ਸੌਖਾ ਨਹੀਂ ਤੇ ਜਿਹੜੇ ਆ ਨੋਟ ਨੇ ਉਹ ਵੀ ਬਹੁਤ ਲੱਗਦੇ ਆ, ਤੇ ਇਸ ਕਾਰਨ ਕਰਕੇ ਉਹਨਾਂ ਨੇ ਇਹ ਤਰੀਕਾ ਚੁਣਦੇ ਆ ਕਿ ਚਲੋ ਆਪਾਂ ਗੈਰ ਕਾਨੂੰਨੀ ਤਰੀਕੇ ਨਾਲ ਚੱਲਦੇ ਆ। ਇਹ ਤਰੀਕਾ ਜਿਨ੍ਹਾਂ ਨੂੰ ਤੇ ਪਤਾ ਹੈ ਉਹਨਾਂ ਨੂੰ ਤਾਂ ਚਲੋ ਪਤਾ ਹੀ ਆ, ਪਰ ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹਨਾਂ ਨੂੰ ਦੱਸ ਦਈਏ ਕਿ ਇਹ ਤਰੀਕਾ ਉਹ ਤਰੀਕਾ ਆ ਕਿ ਜਿਹਦੇ ਵਿੱਚ ਜਾਨ ਦਾ ਬਹੁਤ ਰਿਸਕ ਹੁੰਦਾ, ਜਾਨ ਨੂੰ ਪਲ ਪਲ ਤੇ ਖਤਰਾ ਹੁੰਦਾ ਜਦੋਂ ਤੱਕ ਤੁਸੀਂ ਪਹੁੰਚ ਨਹੀਂ ਜਾਂਦੇ। ਤੇ ਜੇ ਰੱਬ ਨਾ ਕਰੇ ਤੁਹਾਨੂੰ ਕੁਝ ਉੱਥੇ ਹੋ ਜਾਂਦਾ ਤੇ ਤੁਹਾਨੂੰ ਕਿਸੇ ਨੇ ਉੱਥੇ ਚੁੱਕਣਾ ਨਹੀਂ ਜਾਂ ਤੁਹਾਡਾ ਕੋਈ ਦਵਾ ਦਾਰੂ ਨਹੀਂ ਕਰਨਾ, ਬਸ ਤੁਸੀਂ ਉੱਥੇ ਹੀ ਫਿਰ ਡਿੱਗੇ ਰਹੋਗੇ। ਤੇ ਇਹ ਚੀਜ਼ ਕਰਕੇ ਜਿਹੜੇ ਲੋਕ ਇੱਥੋਂ 40 40, 50 50, 60 60 ਲੱਖ ਲਾ ਕੇ ਜਾਂ ਉਧਾਰਾ ਚੱਕਿਆ ਜਾਂ ਕੋਈ ਜ਼ਮੀਨ ਪੈਲੀ ਸੀਗੀ ਉਹ ਵੇਚਤੀ ਜਾਂ ਕੋਈ ਹੋਰ ਕਰਜ਼ਾ ਕੁਰਜ਼ਾ ਕਿਸੇ ਤਰੀਕੇ ਵੀ ਲੈ ਕੇ ਉਹ ਲਾ ਕੇ ਉੱਥੇ ਗਏ ਤੇ ਪੱਲੇ ਕੁਝ ਵੀ ਨਹੀਂ ਪਿਆ, ਫਿਰ ਖਾਲੀ ਠੂਠਾ ਲੈ ਕੇ ਆਪਾਂ ਫਿਰ ਵਾਪਸ। ਕੁਛ ਤਾਂ ਚਲੋ ਜਿਨ੍ਹਾਂ ਨਾਲ ਵਾਕਈ ਇੱਥੇ ਵੀ ਕੁਛ ਨਹੀਂ ਸੀ, ਉੱਥੇ ਵੀ ਕੋਈ ਅੱਗੋਂ ਧੱਕਾ ਹੀ ਹੋ ਗਿਆ ਤੇ ਮਾੜੀ ਗੱਲ ਹੋਈ ਬਹੁਤ ਜ਼ਿਆਦਾ। ਪਰ ਦੋਸਤੋ ਗੱਲ ਇੱਥੇ ਉਹ ਹੁੰਦੀ ਆ, ਉਹ ਲੋਕ ਜਿਹੜੇ ਇੱਥੇ ਚੰਗਾ ਰੋਟੀ ਪਾਣੀ ਆਪਣਾ ਚਲਾ ਸਕਦੇ ਆ ਤੇ ਚਾਰ ਛਿੱਲੜ ਵੀ ਹੈਗੇ ਆ ਕਿ ਜਿਹਦੇ ਕਰਕੇ ਆਪਾਂ ਕੋਈ ਕਾਰੋਬਾਰ ਜਿਹੜਾ ਅੱਗੇ ਨਵਾਂ ਖੋਲ੍ਹ ਸਕਦੇ ਆ, ਤੇ ਉਹ ਲੋਕ ਵੀ ਜਦੋਂ ਇੱਥੇ ਮਤਲਬ ਆਪਣਾ ਸਾਰਾ ਕੁਝ ਵੇਚ ਵੱਟ ਕੇ, ਘਰਦਿਆਂ ਨੂੰ ਕਰਜ਼ਈ ਮਗਰੋਂ ਕਰਕੇ ਤੇ ਬਾਹਰ ਜਾ ਕੇ ਸੁੱਖ ਦੀ ਭਾਲ ਤੇ ਜਾਂਦੇ ਆ ਵੀ ਅਸੀਂ ਪਤਾ ਨਹੀਂ ਉੱਥੇ ਕਿੰਨੇ ਕੁ ਸੌਖੀ ਹੋ ਜਾਵਾਂਗੇ। ਤੇ ਆਹ ਦੇਖ ਲਓ ਹੁਣ ਕੀ ਹੋਇਆ। ਜੇ ਉਹ 50 ਲੱਖ ਦੇ ਵਿੱਚੋਂ ਕੋਈ 15-20 ਲੱਖ ਰੁਪਈਆ ਇੱਥੇ ਕਿਤੇ ਲਾ ਦਿੱਤਾ ਜਾਂਦਾ, ਕੋਈ ਸਟਾਰਟਅਪ, ਕੋਈ ਨਵਾਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਜਾਂਦਾ, ਤਾਂ ਇਹ ਤਾਂ ਨਹੀਂ ਕਿ ਉਹ ਕੰਮ ਚੱਲਦਾ ਨਹੀਂ। ਚਲੋ ਸਾਲ 2 ਸਾਲ ਨਹੀਂ ਚੱਲੂਗਾ, ਰੋਟੀ ਪਾਣੀ ਦਾ ਖਰਚਾ ਤਾਂ ਤੁਹਾਡਾ ਨਿਕਲ ਹੀ ਜਾਊਗਾ ਨਾ। ਆਪਣੀ ਜ਼ਮੀਨ ਤੇ ਤਾਂ ਬੈਠੇ ਹੋ, ਸੌਣ ਨੂੰ ਆਪਣੀ ਛੱਤ ਤਾਂ ਹੈਗੀ ਹੈ।
ਤੇ ਫਿਰ ਉੱਥੇ ਜਾ ਕੇ ਕਿਹੜਾ ਤੁਹਾਨੂੰ ਜਾਣੇ ਕਿਸੇ ਨੇ ਡੀਸੀ ਲਾ ਦੇਣਾ ਵੀ ਜਿਹੜਾ ਤੁਹਾਨੂੰ ਬਸ ਡਾਲਰ ਪਾਉਂਡ ਡਿੱਗੀ ਜਾਣੇ ਤੁਹਾਡੀ ਜੇਬਾਂ ਦੇ ਵਿੱਚ। ਉੱਥੇ ਵੀ ਤਾਂ ਪਹਿਲਾਂ ਕਈ ਸਾਲ ਤੁਹਾਨੂੰ ਇਦਾਂ ਹੀ ਨੱਕ ਰਗੜਨੇ ਪੈਣੇ ਆ, ਪਲ ਪਲ ਮਰਨਾ ਪੈਣਾ, ਤੇ ਫਿਰ ਹੀ ਜਾ ਕੇ ਕਿਸੇ ਪਾਸੇ ਕੋਈ ਜਿਹੜੀ ਆ ਉਹ ਹੈਂਡ ਟੂ ਮਾਊਥ ਵਾਲੀ ਗੱਲ ਹੋਣੀ ਹੈ। ਤੇ ਜੇ ਇੱਥੇ ਆਪਾਂ ਇਹ ਕੰਮ ਕੀਤਾ ਹੁੰਦਾ ਤੇ ਸ਼ਾਇਦ ਇਹ ਅੱਜ ਵਰਤਾਰਾ ਸਾਨੂੰ ਨਾ ਦੇਖਣਾ ਪੈਂਦਾ। ਉਹਨਾਂ ਲੋਕਾਂ ਦੀ ਗੱਲ ਕਰਦਾ ਪਿਆ ਜਿਨ੍ਹਾਂ ਕੋਲ ਇੱਥੇ ਬਹੁਤ ਸਹੂਲਤਾਂ ਨੇ, ਪਰ ਉਹਦੇ ਬਾਵਜੂਦ ਵੀ ਬਾਹਰ ਜਾਣ ਦਾ ਐਸਾ ਚਾਅ ਚਸਕਾ ਸਾਨੂੰ ਲੱਗਾ ਕਿ ਅੱਜ ਹੁਣ ਅਸੀਂ ਬਿਲਕੁਲ ਖਾਲੀ ਹੱਥ ਹੋ ਕੇ ਬਹਿ ਗਏ ਹਾਂ। ਇੱਥੇ ਰੱਜੇ ਪੁੱਜੇ ਬੈਠੇ ਸਾਂ, ਸਾਰਾ ਕੁਝ ਗਵਾ ਕੇ ਉੱਥੇ ਗਏ ਤੇ ਉੱਥੋਂ ਗਵਾ ਕੇ ਮੁੜ ਕੇ ਇੱਥੇ ਆ ਗਏ, ਤੇ ਹੁਣ ਐਸਾ ਠੱਪਾ ਲੱਗ ਗਿਆ ਕਿ ਕਿਤੇ ਹੁਣ ਜਾ ਨਹੀਂ ਸਕਦੇ। ਇਹ ਨਾ ਸੋਚੋ ਕਿ ਅਸੀਂ ਤੁਹਾਨੂੰ ਕੋਈ ਟਿੱਚਰ ਕਰ ਰਹੇ ਹਾਂ। ਥੋੜ੍ਹਾ ਜਿਹਾ ਸੁਹਿਰਦ ਹੋ ਕੇ ਸੋਚਣ ਦੀ ਕੋਸ਼ਿਸ਼ ਕਰ ਕਿ ਸਾਡੇ ਕੋਲ ਇੱਥੇ ਕੀ ਨਹੀਂ ਸੀ ਜਿਹੜਾ ਆਪਾਂ ਉੱਥੇ ਲੈਣ ਚੱਲੇ ਸੀਗੇ। ਹੁਣ ਗੱਲ ਆਉਂਦੀ ਆ ਕਿ ਇਹ ਇੰਨਾ ਕੁਝ ਹੋ ਗਿਆ ਸਾਡੇ ਨਾਲ ਕਿ ਸਾਡੇ ਲੋਕਾਂ ਨੂੰ ਸਮਝ ਆਊਗੀ? ਇੱਥੇ ਮੈਂ ਮਾਫੀ ਚਾਹਾਂਗਾ ਕਿ ਸਾਡੇ ਲੋਕਾਂ ਨੂੰ ਸਮਝ ਨਹੀਂ ਆਉਣੀ, ਇਹ ਸੱਚਾਈ ਆ। ਕੋਈ 100 ਚੋਂ ਇੱਕ ਜਾਂ ਦੋ ਭਾਵੇਂ ਕਿਤੇ ਸਮਝ ਜਾਵੇ, ਪਰ ਸਾਡੇ 98% ਲੋਕਾਂ ਨੂੰ ਸਮਝ ਨਹੀਂ ਆਉਣੀ, ਕਿਉਂਕਿ ਇਹ ਗੱਲ ਕੋਈ ਮੰਨੇ ਚਾਹੇ ਨਾ ਮੰਨੇ, ਅਸੀਂ ਲੋਕ ਫੁਕਰੇ ਬਹੁਤ ਹੋ ਗਏ। ਸੱਚਾਈ ਆ ਇਹ, ਅਸੀਂ ਇੰਨੇ ਕੁ ਫੁਕਰੇ ਹੋ ਚੁੱਕੇ ਹਾਂ ਕਿ ਆ ਮੈਂ ਦੇਖਦਾ ਪਿਆ ਸੀ ਇੱਕ ਦਿਨ, ਇੱਕ ਵੀਡੀਓ ਆ ਰਹੀਆਂ ਸੀਗੀਆਂ ਕਿ ਕਿਸੇ ਨੇ ਕੋਈ ਆਟੋ ਪਾ ਲਿਆ, ਹੁਣ ਬਾਹਰ ਉੱਥੋਂ ਡਿਪੋਰਟ ਹੋ ਕੇ ਆਇਆ ਤੇ ਉਹਨੇ ਆਪਣਾ ਆਟੋ ਸਟਾਰਟ ਕਰ ਲਿਆ ਵੀ ਇੱਥੇ ਮੈਂ ਹੁਣ ਆਟੋ ਚਲਾਇਆ ਕਰੂੰਗਾ। ਵੀਰ ਮੇਰਾ, ਜੇ ਤੂੰ ਠੰਡਾ ਪਾਣੀ ਸਿਰ ਤੇ ਪਾ ਕੇ ਇਹ ਸੋਚਦਾ ਵੀ ਜੇ ਤੂੰ ਪਹਿਲਾਂ ਇੱਥੇ ਆਟੋ ਚਲਾਉਂਦਾ ਤੇ ਸ਼ਾਇਦ ਹੁਣ ਤੱਕ ਤੇਰਾ ਕੋਈ ਚੰਗਾ ਹੀ ਕੰਮ ਹੋਇਆ ਹੁੰਦਾ। ਹੁਣ ਤੂੰ ਚੱਲ ਜੇ ਆਟੋ ਪਾ ਹੀ ਲਿਆ, ਵਧੀਆ ਗੱਲ ਹੈ, ਤੁਸੀਂ ਡਿੱਗ ਕੇ ਉੱਠਣ ਦੀ ਹਿੰਮਤ ਕੀਤੀ ਹੈ। ਤੇ ਉਹਨੇ ਕੀ ਲਿਖਾਇਆ? Deported by USA। ਹੁਣ ਇਹ ਲਿਖਾਉਣ ਦੀ ਬੰਦਾ ਪੁੱਛੇ ਕੀ ਜ਼ਰੂਰਤ ਸੀਗੀ? ਮਤਲਬ ਆਪਾਂ ਇਹਨੂੰ ਵੀ ਇੱਕ ਤਗਮਾ ਹੀ ਸਮਝ ਲਿਆ ਆਪਣੇ ਆਪ ਤੇ ਵੀ ਸਾਡੇ ਤੇ ਤਗਮਾ ਲਾਤਾ ਅਮਰੀਕਾ ਦੇ, ਤੁਹਾਨੂੰ ਲੱਤ ਮਾਰ ਕੇ ਅਗਲਿਆਂ ਨੇ ਕੱਢਿਆ ਆ ਤੇ ਉਹਨੂੰ ਵੀ ਅਸੀਂ ਤਗਮਾ ਹੀ ਲੈ ਲਿਆ। ਯਾਰ, ਫੁਕਰੀ ਬਾਜ਼ ਤੋਂ ਬਾਹਰ ਆ ਜਾਓ, ਆ ਜਾਓ, ਠੀਕ ਹੈ ਨਾ? ਉਹ ਜਿਹੜਾ ਗਾਣਾ ਅੱਜ ਕੱਲ੍ਹ ਬੜਾ ਟ੍ਰੈਂਡ 'ਚ ਚੱਲਣ ਦਿਆ ਸੀਗਾ ਕਿ ਜੱਟਾਂ ਦੇ ਪੁੱਤਾਂ ਨੂੰ ਲੋਕ ਰੋਕ ਸਕਿਆ ਨਾ trump, ਦੁੱਕੀ ਤਿੱਕੀ ਕੀ ਦਾ ਗੱਲ ਛੱਡ ਦੇ। ਤੇ ਹੁਣ ਵੇਖ ਲਓ, ਉਸੇ ਦਾ ਜਿਹਦਾ ਨਾਂ ਲਿਆ ਸੀ ਅਗਲੇ ਨੇ, ਉਸੇ ਨੇ ਹੀ ਭੇਜਿਆ ਤੁਹਾਨੂੰ। ਤੇ ਮਹੀਨਾ ਨਹੀਂ ਅਜੇ ਸਰਕਾਰ ਹੋਏ ਆਇਆ ਨੂੰ ਹੋਇਆ, ਤੇ ਆ ਵੇਖ ਲਓ ਉਹਨੇ ਘਰੇ ਬਿਠਾ ਤੇ ਕਿ ਨਹੀਂ ਲਿਆ ਕੇ ਸਾਰੇ? ਅਜੇ ਤੇ ਉਹ ਸੀਗੇ ਜਿਹੜੇ ਅਜੇ ਪਹੁੰਚੇ ਜਾਂ ਕਹਿ ਲਓ ਜਾਂ ਮਹੀਨਾ ਖੰਡ ਹੀ ਹੋਇਆ ਸੀ ਜਿਹੜੇ ਉਹਨਾਂ ਦੇ ਕਬਜ਼ੇ 'ਚ ਸੀਗੇ। ਅਜੇ ਗਾਂਹ ਹੁਣ ਕਿਹਦੇ ਕਿਹਦੇ ਤੇ ਗਾਜ ਡਿੱਗਣੀ ਆ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਅਸੀਂ ਕੋਈ ਖੁਸ਼ ਨਹੀਂ ਹੋ ਰਹੇ ਇਹਦੇ ਤੇ, ਜੋ ਸਾਡੇ ਦੇਸ਼ ਦੇ ਉੱਪਰ ਇਹ ਕਲੰਕ ਲੱਗਣ ਦਿਆ ਆ, ਇਹ ਕੋਈ ਤਗਮੇ ਵਾਲੀ ਗੱਲ ਨਹੀਂ ਹੈਗੀ, ਬੜੀ ਅਫਸੋਸਜਨਕ ਗੱਲ ਆ। ਤੇ ਕੀ ਸਾਡੀ ਸਰਕਾਰ ਪੁੱਤਰਾਂ ਤੇ ਕਹਿੰਦੀ ਅਸੀਂ ਵਿਸ਼ਵ ਗੁਰੂ ਬਣਨਾ ਆ, ਤੇ ਸਾਡੇ ਬੰਦਿਆਂ ਨੂੰ ਇੱਥੇ ਨਹੀਂ ਸੰਭਾਲ ਸਕਦੇ, ਠੀਕ ਹੈ ਨਾ? ਤੇ ਹੁਣ ਇਸੇ ਟੌਪਿਕ ਨੂੰ ਮੈਂ ਜੇ ਲਈ ਫਿਰਾਂ ਤੇ ਮੈਂ 24 ਘੰਟੇ ਵੀ ਇੱਥੇ ਬੋਲ ਸਕਦਾ, ਉਹ ਵੀ ਘੱਟ ਆ। ਪਰ ਆਪਾਂ ਇਸ ਚੀਜ਼ ਨੂੰ ਇੰਨਾ ਲੰਬਾ ਨਹੀਂ ਖਿੱਚਾਂਗੇ। ਪਰ ਮੈਂ ਸਿਰਫ ਇਹੀ ਕਹਿਣਾ ਵਾ ਕਿ ਜੋ ਹੋਇਆ ਉਹ ਮਾੜਾ ਹੋਇਆ, ਠੀਕ ਹੈ। ਅਸੀਂ ਵੀ ਮਾੜਾ ਹੀ ਕੀਤਾ ਪਹਿਲਾਂ, ਜੇ ਸੱਚ ਪੁੱਛੋ ਤੇ ਅੱਧਿਆਂ ਨੇ, ਜਿਨ੍ਹਾਂ ਨੇ ਹੁੰਦਿਆਂ ਸੁੰਦਿਆਂ ਸਭ ਕੁਝ ਛੱਡ ਕੇ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਨਾ, ਤੇ ਫਿਰ ਮਾਫ ਕਰਨਾ, ਉਹਨਾਂ ਨਾਲ ਤਾਂ ਫਿਰ ਚੰਗਾ ਹੀ ਹੋਇਆ।
ਜਿਹੜੇ ਚਲੋ ਵਿਚਾਰੇ ਕਿਸੇ ਕੋਈ ਚੰਗੇ ਫਿਊਚਰ ਦੀ ਭਾਲ 'ਚ ਗਏ ਸੀ, ਪਰ ਗਲਤ ਤਰੀਕੇ ਨਾਲ ਗਏ, ਇਹ ਉਹਨਾਂ ਦੀ ਗਲਤੀ ਸੀ ਤੇ ਉਹ ਗਲਤੀ ਅੱਜ ਉਹਨਾਂ ਦਾ ਸਿਰ ਬਣ ਕੇ ਸਾਹਮਣੇ ਆ ਗਿਆ ਤੇ ਅੱਜ ਉਹ ਭੁਗਤਦੇ ਪਏ ਉਸ ਗਲਤੀ ਨੂੰ। ਤੇ ਬਾਕੀ ਜੇ ਮੈਂ ਹੁਣ trump ਦੀ ਗੱਲ ਤੇ ਆਵਾਂ, ਗਲਤ ਹੈ ਜਿਸ ਤਰੀਕੇ ਨਾਲ ਉਹਨਾਂ ਨੇ ਭੇਜਿਆ ਵੀ ਆਹ ਗਲਤ ਤਰੀਕਾ ਵਾ। ਕਿਸੇ ਦੀ ਇੱਕ ਇਨਸਾਨੀਅਤ ਜਿਹੜੀ ਬੰਦੇ ਦੇ ਮਨ 'ਚ ਜ਼ਰੂਰ ਹੋਣੀ ਚਾਹੀਦੀ ਆ, ਪਰ ਕਿਉਂਕਿ ਉਸ ਦੇਸ਼ ਲਈ ਆਪਾਂ ਗੁਨੇਗਾਰ ਸੀਗੇ ਤੇ ਗੁਨੇਗਾਰ ਦੀ ਸਜ਼ਾ ਕੀ ਹੁੰਦੀ ਆ ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਉਹਨੇ ਉਹ ਅਹਿਸਾਸ ਕਰਵਾਤਾ ਆ ਕੇ ਸਾਰਿਆਂ ਨੂੰ। ਬਾਕੀ ਮੈਂ ਇੱਕ ਪੁਆਇੰਟ ਜਿਹੜਾ ਮੈਂ ਜ਼ਰੂਰ ਇੱਥੇ ਡਿਸਕਸ ਕਰਨਾ ਚਾਹੂੰਗਾ ਕਿ trump ਦਾ, ਕਿ ਉਹ ਦੇਖੋ ਉਹਨੇ ਇਹ ਵਾਅਦਾ ਕੀਤਾ ਸੀਗਾ ਕਿ ਮੈਂ ਇਹ ਕਾਰਵਾਈ ਕਰੂੰਗਾ ਤੇ ਉਹਨੇ ਕਰ ਦਿੱਤੀ ਆ ਕੇ। ਮੈਂ ਕਹਿੰਦਾ ਕਿਸੇ ਗੱਲ ਹੱਦ ਤੱਕ ਤੇ ਵੈਸੇ ਚੰਗਾ ਵੀ ਆ ਕਿ ਅਮਰੀਕਾ ਨੇ ਵੀ ਚਲੋ ਕਿਹੜਾ ਠੇਕਾ ਲੈ ਲਿਆ ਵੀ ਸਾਰੇ ਬੰਦੇ ਜਿਹੜੇ ਗੈਰ ਕਾਨੂੰਨੀ ਚੁੱਕ ਕੇ ਅਮਰੀਕਾ 'ਚ ਹੀ ਆਈ ਜਾਓ ਤੇ ਅਮਰੀਕਾ ਸਾਂਭੀ ਜਾਊਗਾ। ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਅੱਗੇ ਤੋਂ ਤੁਹਾਨੂੰ ਵੀ ਨਜ਼ਰ ਰੱਖਦੇ ਪਏ ਆ ਨਾ। ਤੇ ਇਹੀ ਹਾਲ ਪੰਜਾਬ ਦਾ, ਜੋ ਇੱਧਰੋਂ ਉੱਧਰੋਂ ਉੱਠ ਕੇ ਪੰਜਾਬ 'ਚ ਆ ਜੇ, ਠੀਕ ਹੈ ਜੀ, ਤੇ ਪੰਜਾਬ ਨੂੰ ਸਾਂਭ ਲਿਆ ਉਹਨੂੰ ਆ ਕੇ, ਤੇ ਇੱਦਾਂ ਤਾਂ ਨਹੀਂ ਕੰਮ ਚੱਲਦਾ। ਪੰਜਾਬੀ ਬਾਹਰ ਧੱਕੇ ਖਾਣ ਜੀ, ਰੋਲ ਕੇ ਫਿਰ ਇੱਥੇ ਵਾਪਸ ਆ ਜਾਣ ਤੇ ਬਾਹਰਲਿਆਂ ਨੂੰ ਅਸੀਂ ਸਾਂਭਦੇ ਫਿਰੀਏ, ਇਹ ਕੋਈ ਮਤਲਬ ਕਿੱਧਰੋਂ ਦੀ ਸਿਆਣਪ ਜਾਂ ਕਿਸ ਤਰ੍ਹਾਂ ਹੈ? ਪਰ ਜੇ ਹੁਣ ਆਪਾਂ ਨੂੰ ਹੁਣ ਵੀ ਅਕਲ ਨਾ ਆਈ ਤੇ ਫਿਰ ਸਾਡਾ ਮਿੱਤਰੋ ਰੱਬ ਹੀ ਰਾਖਾ। ਮੈਂ ਇੱਕ ਹੀ ਗੱਲ ਕਹੂੰਗਾ ਕਿ ਆਪਾਂ ਸੁਹਿਰਦ ਬਣ ਕੇ ਥੋੜ੍ਹੇ ਠੰਡੇ ਦਿਮਾਗ ਨਾਲ ਪਹਿਲਾਂ ਤਾਂ ਆਪਣੇ ਦਿਮਾਗ 'ਚ ਸ਼ਰਮ ਕੱਢ ਦਈਏ ਵੀ ਸਾਨੂੰ ਆਹ ਕੰਮ ਛੋਟਾ ਤੇ ਆਹ ਕੰਮ ਵੱਡਾ। ਇੱਕ ਵੱਡਾ ਛੋਟਾ ਕੰਮ ਜਿਹੜਾ ਆ ਇਹਨੂੰ ਛੱਡ ਕੇ ਆਪਾਂ ਕੰਮ ਨੂੰ ਇੱਜ਼ਤ ਦਈਏ। ਲੋਕ ਕਹਿ ਲੈਣਗੇ ਕਿ ਤੂੰ ਛੋਟਾ ਕੰਮ ਕਰਦਾ ਆ, ਕੋਈ ਗੱਲ ਨਹੀਂ, ਕਹਿ ਲੈਣ ਦਿਓ, ਠੀਕ ਹੈ ਨਾ। ਉਹ ਜਿਨ੍ਹਾਂ ਦੀ ਮਾੜੀ ਸੋਚ ਉਹਨਾਂ ਨੇ ਕਹਿਣਾ ਹੀ ਕਹਿਣਾ ਤੁਹਾਨੂੰ। ਚੰਗੀ ਸੋਚ ਵਾਲਾ ਬੰਦਾ ਜ਼ਰੂਰ ਤੁਹਾਡੀ ਮਿਹਨਤ ਨੂੰ ਉਤਸ਼ਾਹ ਜਿਹੜਾ ਆ ਉਤਸ਼ਾਹ ਦਊਗਾ ਤੁਹਾਨੂੰ ਕਿ ਤੁਸੀਂ ਚੰਗਾ ਕੰਮ ਕਰਦੇ ਪਏ ਹੋ, ਕੋਈ ਗੱਲ ਨਹੀਂ, ਮਿਹਨਤ ਕਰ ਵੀਰਾ। ਸੋ ਮਾੜੇ ਲੋਕਾਂ ਵੱਲ ਨਾ ਵੇਖੋ, ਚੰਗਿਆਂ ਵੱਲ ਵੇਖੋ। ਜਿਸ ਤਰੀਕੇ ਨਾਲ ਆਪਾਂ ਦੇਖਾਂਗੇ ਉਹ ਚੀਜ਼ ਸਾਨੂੰ ਦਿਖੂਗੀ ਫਿਰ। ਸੋ ਤੁਸੀਂ ਚੰਗੇ ਦੀ ਉਮੀਦ ਲੈ ਕੇ ਚੱਲੋਗੇ ਤਾਂ ਤੁਹਾਨੂੰ ਚੰਗਾ ਹੀ ਮਿਲੂਗਾ। ਥੋੜ੍ਹਾ ਟਾਈਮ ਲੱਗੇਗਾ ਕੰਮ ਕਰਨ ਦੇ ਵਿੱਚ, ਪਰ ਤੁਹਾਨੂੰ ਕੰਮ 'ਚ ਸਫਲਤਾ ਜ਼ਰੂਰ ਮਿਲੂਗੀ। ਆਪਾਂ ਲੇਬਰ ਵੀ ਕਰਦੇ ਹਾਂ ਬਾਹਰ ਜਾ ਕੇ, ਹੋਰ ਕੁਝ ਕਰਦੇ ਹਾਂ, ਆਪਾਂ ਇੱਥੇ ਮੁਲਕ 'ਚ ਕਰੀਏ, ਆਪਣੇ ਮੁਲਕ ਨੂੰ, ਆਪਣੇ ਸੂਬੇ ਨੂੰ, ਆਪਣੇ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਚੱਲੀਏ। ਤੇ ਇਹੀ ਚੀਜ਼ਾਂ ਜਿਹੜੀਆਂ ਨੇ ਸਾਨੂੰ ਅੱਗੇ ਜਾ ਕੇ ਠੀਕ ਕਰਨਗੀਆਂ, ਪੰਜਾਬ ਨੂੰ ਬਚਾਉਣਗੀਆਂ। ਤੇ ਅਗਲੀ ਵੀਡੀਓ ਮੈਂ ਹੋਰ ਵੀ ਲੈ ਕੇ ਆਉਣਾ ਪਿਆ ਜਿਹੜੇ ਪੰਜਾਬ ਦੇ ਉੱਪਰ ਸਪੈਸ਼ਲ ਬਣਾਉਣੀ ਆ, ਤੇ ਵੀ ਪੰਜਾਬ ਜਿਹੜਾ ਕਿੱਧਰ ਜਾ ਰਿਹਾ ਤੇ ਆਪਾਂ ਕਿੱਥੇ ਇਹਨੂੰ ਕਿਸ ਤਰ੍ਹਾਂ ਬਚਾਉਣਾ ਹੈ। ਸੋ ਆਹ ਗੱਲਾਂ ਬਾਤਾਂ ਜਿਹੜੀਆਂ ਆਪਾਂ ਇਹਦੇ ਜ਼ਰੀਏ ਹੀ ਸਾਰੀਆਂ ਗੱਲਾਂ ਕਰਦੇ ਹਾਂ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਕਿ ਸਾਡੇ ਨਾਲ ਹੋਇਆ ਕੀ ਆ ਤੇ ਹੋ ਕੀ ਰਿਹਾ ਤੇ ਕੀ ਹੋਣ ਵਾਲਾ। ਤੁਸੀਂ ਸਾਥ ਸਾਡਾ ਦੇਈ ਜਾਇਆ ਕਰੋ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਆ ਕਰੋ ਸਾਨੂੰ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਤੁਹਾਡੇ ਲਈ ਇਹ ਸਾਰਾ ਕੁਝ ਚੈਨਲ ਆ ਤੇ ਤੁਸੀਂ ਇਸ ਚੈਨਲ ਨੂੰ ਜਿਹੜਾ ਹੈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ, ਆਪਣੇ ਕਮੈਂਟਸ ਵਿੱਚ ਜਿਹੜੇ ਆ ਉਹ ਜ਼ਰੂਰ ਦਿਆ ਕਰੋ ਸਾਨੂੰ ਕੀ ਤੁਹਾਡੇ ਵਿਚਾਰ ਨੇ, ਸਾਨੂੰ ਪਤਾ ਲੱਗੇ ਕਿ ਸਾਡੇ ਵਿਚਾਰ ਤੁਹਾਡੇ ਨਾਲ ਮੇਲ ਖਾਂਦੇ ਆ ਕਿ ਨਹੀਂ ਖਾਂਦੇ। ਸੋ ਸਾਰਾ ਕੁਝ ਸਾਨੂੰ ਪਤਾ ਲੱਗਦਾ ਰਹੂਗਾ। ਬਾਕੀ ਇੱਕ ਗੱਲ ਹੈ ਕਿ ਦੇਖੋ, ਮੈਂ ਹੁਣ ਇਸ ਵੀਡੀਓ ਨੂੰ ਬਹੁਤ ਲੰਬਾ ਨਹੀਂ ਖਿੱਚੂੰਗਾ, ਪਰ ਆਉਣ ਵਾਲੀ ਜਿਹੜੀ ਵੀਡੀਓ ਹੋਊਗੀ ਉਹ ਸਪੈਸ਼ਲ ਇਸੇ ਚੀਜ਼ ਤੇ ਬਣਾਵਾਂਗੇ ਕਿ ਪੰਜਾਬ ਦਾ ਨੁਕਸਾਨ ਕਿਉਂ ਹੋ ਰਿਹਾ। ਸੋ ਆਪਣਾ ਬਹੁਤ ਸਾਰਾ ਖਿਆਲ ਰੱਖੋ ਤੇ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।